ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਪਿਆਰਿਓ, ਅੱਜ ਆਪ ਜੀ ਦੇ ਨਾਲ ਸਬਰ ਅਤੇ ਸਿਦਕ ਦੀ ਛੋਟੀ ਜਿਹੀ ਇਮਾਨਦਾਰੀ ਦੀ ਕਹਾਣੀ ਸਿੱਖਿਆਦਾਇਕ ਸਾਂਝੀ ਕਰੀਏ। ਨੂਰ ਨੂੰ ਕਾਲਜ ਪੜ੍ਹਦੇ ਹੋਏ ਅੱਜ 3 ਸਾਲ ਹੋ ਚੱਲੇ ਸਨ ਤੇ ਘਰ ਦੇ ਲਾਗੇ ਕੋਈ ਵਧੀਆ ਕਾਲਜ ਨਾ ਹੋਣ ਕਰਕੇ ਘਰਦਿਆਂ ਨੇ ਉਸ ਨੂੰ ਸ਼ਹਿਰ ਪੜ੍ਹਨ ਲਈ ਭੇਜਿਆ ਸੀ। ਜਦੋਂ ਕਾਲਜ ਆਈ ਸੀ ਤਾਂ ਪਹਿਲੇ ਕੁਝ ਦਿਨ ਤਾਂ ਉਸ ਨੂੰ ਬਹੁਤ ਵਧੀਆ ਲੱਗਾ। ਫਿਰ ਕੁਝ ਮਹੀਨੇ ਬਾਅਦ ਉਸ ਨੂੰ ਮੁਸ਼ਕਲ ਲੱਗਣ ਲੱਗਾ, ਕਿਉਂਕਿ ਕਾਲਜ ਦੀ ਪੜ੍ਹਾਈ, ਹੋਸਟਲ ਦਾ ਖਰਚਾ, ਉਸਦੇ ਆਪਣੇ ਸ਼ੌਂਕ ਜੋ ਹਰ ਇੱਕ ਕੁੜੀ ਦੇ ਹੁੰਦੇ ਨੇ, ਜਦੋਂ ਜਵਾਨ ਹੁੰਦੀ ਹੈ, ਪੂਰੇ ਨਾ ਹੋਇਆ ਕਰਨ, ਕਿਉਂਕਿ ਘਰੋਂ ਪੈਸੇ ਥੋੜ੍ਹੇ ਆਉਂਦੇ ਆ ਤੇ ਉਹਦੇ ਘਰ ਦੇ ਵੀ ਹਾਲਾਤ ਵੀ ਠੀਕ ਠਾਕ ਹੈ, ਗਰੀਬੀ ਹੈ। ਗਰੀਬੀ ਦੇ ਕਾਰਨ ਬਜ਼ੁਰਗ ਮਾਂ ਬਾਪ ਜ਼ਿਆਦਾ ਪੈਸਾ ਖਰਚਣ ਵਾਸਤੇ ਦੇ ਨਹੀਂ ਸਕਦੇ। ਜਦੋਂ ਦੂਸਰੀਆਂ ਕੁੜੀਆਂ ਨੂੰ ਮੌਜ ਮਸਤੀ ਕਰਦੀ ਦੇਖਦੀ ਤਾਂ ਉਦਾਸ ਹੋ ਜਾਂਦੀ। ਫਿਰ ਇੱਕ ਦਿਨ ਉਸਨੇ ਆਪਣੀ ਇੱਕ ਦੋਸਤ ਲੜਕੀ ਦੇ ਨਾਲ ਸਭ ਸ਼ੇਅਰ ਕੀਤਾ। ਉਹਦੀ ਦੋਸਤ ਲੜਕੀ ਦਾ ਕਹਿਣਾ ਸੀ ਕਿ ਸਾਨੂੰ ਕਿਹੜਾ ਇਹ ਸਭ ਕਰਨ ਲਈ ਘਰੋਂ ਪੈਸੇ ਮਿਲਦੇ ਆ, ਆਪਾਂ ਵੀ ਤਾਂ ਬਾਹਰੋਂ ਹੀ ਸਭ ਕੁਝ ਪੈਸੇ ਦਾ ਇੰਤਜ਼ਾਮ ਕਰ ਦਈਏ। ਇਹ ਸੁਣ ਕੇ ਨੂਰ ਹੈਰਾਨ ਹੋ ਗਈ ਤੇ ਪੁੱਛਦੀ ਹੈ ਕਿ ਬਾਹਰੋਂ ਦਾ ਮਤਲਬ? ਤਾਂ ਉਸਦੀ ਦੋਸਤ ਨੇ ਦੱਸਿਆ, ਬਸ ਕੁਝ ਨਹੀਂ, ਕਿਸੇ ਅਮੀਰ ਬੰਦੇ ਜਾਂ ਮੁੰਡੇ ਨਾਲ 3-4 ਘੰਟੇ ਜਾਣਾ ਹੁੰਦਾ ਹੈ, ਇੰਨੇ ਵਿੱਚ ਹੀ ਉਹ ਹਜ਼ਾਰਾਂ ਰੁਪਏ ਦੇ ਦਿੰਦੇ ਆ। ਫਿਰ ਕਈ ਦਿਨ ਸੌਖੇ ਲੰਘ ਜਾਂਦੇ ਆ। ਜਦੋਂ ਪੈਸੇ ਮੁੱਕ ਜਾਂਦੇ ਆ, ਫਿਰ ਉਹਨਾਂ ਨੂੰ ਫੋਨ ਕਰ ਲਈਦਾ, ਫੀਸਾਂ ਵਗੈਰਾ ਘਰੋਂ ਆ ਜਾਂਦੀਆਂ, ਬਾਕੀ ਜੋ ਆਪਣਾ ਮੌਜ ਮਸਤੀ ਦਾ ਖਰਚਾ ਹੈ, ਉਹ ਇਹਨਾਂ ਦੇ ਕੋਲੋਂ ਪੂਰਾ ਆ ਜਾਂਦਾ। ਨੂਰ ਉਸ ਦੀਆਂ ਗੱਲਾਂ ਸੁਣ ਕੇ ਸਭ ਕੁਝ ਸਮਝ ਚੁੱਕੀ ਸੀ ਕਿ ਇਹ ਕਿਸ ਕੰਮ ਦੀ ਗੱਲ ਕਰਦੀ ਹੈ। ਉਸ ਨੇ ਉਸ ਕੁੜੀ ਨੂੰ ਕੁਝ ਨਾ ਕਿਹਾ, ਚੁੱਪਚਾਪ ਉੱਥੋਂ ਚਲੀ ਗਈ ਤੇ ਆਪਣੇ ਕਮਰੇ ਵਿੱਚ ਜਾ ਇਕੱਲੀ ਬੈਠ ਗਈ। ਤੇ ਉਸ ਦੇ ਦਿਮਾਗ ਵਿੱਚ ਕੁਝ ਕੁੜੀਆਂ ਦੀਆਂ ਗੱਲਾਂ ਆਈ ਜਾਣ ਬਾਰ-ਬਾਰ। ਇੱਕ ਵਾਰ ਤਾਂ ਉਸ ਦਾ ਮਨ ਵੀ ਇਸ ਲਈ ਰਾਜ਼ੀ ਹੋ ਗਿਆ, ਪਰ ਫਿਰ ਪਤਾ ਨਹੀਂ ਕੋਈ ਚੀਜ਼ ਰੋਕ ਰਹੀ ਸੀ ਉਸ ਨੂੰ ਸਭ ਕਰਨ ਤੋਂ। ਫਿਰ ਕੁਝ ਦਿਨਾਂ ਬਾਅਦ ਉਹ ਕੁੜੀ ਫਿਰ ਨੂਰ ਨੂੰ ਮਿਲੀ ਤੇ ਕਿਹਾ ਕਿ ਤੂੰ ਇੰਨਾ ਉਦਾਸ ਹੋ ਕੇ ਜੀ ਰਹੀ ਹੈ, ਸਾਡੇ ਨਾਲ ਚੱਲਿਆ ਕਰ, ਸਭ ਕੁਝ ਮਿਲੇਗਾ, ਪੈਸਾ ਵੀ ਤੇ ਮੌਜ ਮਸਤੀ ਵੀ। ਪਰ ਉਹ ਚੁੱਪ ਰਹਿੰਦੀ ਤੇ ਉੱਥੋਂ ਚਲੀ ਗਈ। ਫਿਰ ਕੁਝ ਦਿਨਾਂ ਬਾਅਦ ਨੂਰ ਦਾ ਬਾਪ ਉਸ ਨੂੰ ਮਿਲਣ ਤੇ ਉਸ ਦੇ ਕਾਲਜ ਆਉਂਦਾ ਹੈ। ਹਾਲ ਚਾਲ ਪੁੱਛ ਕੇ ਨੂਰ ਦੇ ਹੱਥ ਉੱਤੇ ਕੁਝ ਪੈਸੇ ਰੱਖਦਾ ਹੈ। ਕਹਿੰਦਾ, ਲੈ ਪੁੱਤ, ਤੇਰੇ ਖਰਚੇ ਲਈ, ਜਿਵੇਂ ਤੇਰਾ ਦਿਲ ਕਰੇ ਖਰਚ ਲਵੀਂ, ਜੋ ਲੈਣਾ ਹੋਇਆ ਲੈ ਲਵੀਂ, ਬਾਕੀ ਮੈਂ ਤੇਰੀ ਫੀਸ ਤੇ ਹੋਰ ਖਰਚੇ ਕਾਲਜ ਦੇ ਵਿੱਚ ਜਮ੍ਹਾਂ ਕਰਾ ਦਿੱਤੇ। ਇੰਨਾ ਕਹਿ ਕੇ ਉਸਦਾ ਬਾਪੂ ਤੁਰ ਪੈਂਦਾ ਤੇ ਫਿਰ ਜਾਂਦਾ ਹੋਇਆ ਕਹਿੰਦਾ, ਪੁੱਤ, ਤੈਨੂੰ ਇੱਕ ਗੱਲ ਪੁੱਛਣੀ ਸੀ ਕਿ ਨੂਰ ਕਹਿੰਦੀ ਕਿ ਪੁੱਛੋ ਬਾਪੂ ਜੀ। ਉਹਦਾ ਬਾਪੂ ਕੰਬਦੇ ਹੋਏ ਬੁੱਲ੍ਹਾਂ ਤੋਂ ਕਹਿੰਦਾ, ਪੁੱਤ, ਮੈਂ ਬਾਹਰ ਦੇਖਿਆ ਸੀ ਤੁਹਾਡੇ ਕਾਲਜ ਵਿੱਚੋਂ ਇੱਕ ਕੁੜੀ ਨਿਕਲਦੀ ਹੈ ਤੇ ਬਾਹਰ ਕਿਸੇ ਵੱਡੀ ਗੱਡੀ ਵਿੱਚ ਬੈਠ ਜਾਂਦੀ ਹੈ। ਉਸ ਵਿੱਚ ਇੱਕ ਬੰਦਾ ਹੁੰਦਾ ਹੈ ਤੇ ਉਹ ਥੋੜ੍ਹਾ ਅੱਗੇ ਜਾ ਕੇ ਗੱਡੀ ਦੇ ਸ਼ੀਸ਼ੇ ਉੱਤੇ ਕਰ ਲੈਂਦੇ ਨੇ। ਉਹ ਪੁੱਤ ਕੌਣ ਸੀ? ਇੰਨਾ ਕਹਿ ਕੇ ਫਿਰ ਉਹਦਾ ਬਾਪੂ ਸੰਭਲ ਕੇ ਬੋਲਦਾ ਹੈ ਕਿ ਮੈਂ ਵੀ ਬੁੱਢਾ ਹੋ ਗਿਆ ਹੋਣਾ ਕੋਈ ਉਸਦਾ ਭਰਾ ਜਾਂ ਰਿਸ਼ਤੇਦਾਰ। ਚੰਗਾ ਪੁੱਤ, ਤੂੰ ਆਪਣਾ ਖਿਆਲ ਰੱਖੀਂ। ਇਹ ਸਭ ਸੁਣ ਕੇ ਨੂਰ ਦੀਆਂ ਅੱਖਾਂ ਵਿੱਚ ਪਾਣੀ ਆ ਗਿਆ। ਉਹ ਆਪਣੇ ਬਾਪੂ ਦੇ ਗਲ ਲੱਗ ਕੇ ਰੋਣ ਲੱਗ ਪੈਂਦੀ ਹੈ। ਪਤਾ ਨੂਰ ਨੂੰ ਵੀ ਸੀ ਕਿ ਉਹਦਾ ਬਾਪੂ ਕੀ ਕਹਿਣਾ ਚਾਹੁੰਦਾ ਹੈ। ਜੋ ਉਸਨੇ ਬਾਹਰ ਦੇਖਿਆ ਸਭ ਸਮਝ ਸੀ ਉਸਦੇ ਬਾਪੂ ਨੂੰ, ਪਰ ਫਿਰ ਵੀ ਉਹ ਮਾਸੂਮ ਬਣਨ ਦੀ ਕੋਸ਼ਿਸ਼ ਕਰ ਰਿਹਾ ਸੀ। ਇਹ ਕਹਾਣੀ ਵੱਡੇ ਵੱਡੇ ਕਾਲਜਾਂ ਵਿੱਚ ਜਿੱਥੇ ਗਰੀਬ ਬੱਚੇ ਪੜ੍ਹਦੇ ਨੇ, ਆਮ ਦੇਖੀ ਜਾਂਦੀ ਹੈ। ਮੈਂ ਬਸ ਇੰਨਾ ਦੱਸਣ ਦੀ ਕੋਸ਼ਿਸ਼ ਕੀਤੀ ਹੈ ਕਿ ਸਬਰ ਤੇ ਸਿਦਕ ਰੱਖਣਾ ਚਾਹੀਦਾ ਹੈ ਕੁੜੀਆਂ ਨੂੰ ਤੇ ਆਪਣੇ ਮਾਂ-ਬਾਪ ਪ੍ਰਤੀ ਇਮਾਨਦਾਰ ਰਹਿਣਾ ਚਾਹੀਦਾ ਹੈ। ਬਹੁਤ ਆਸ ਨਾਲ ਮਾਪੇ ਆਪਣੇ ਬੱਚਿਆਂ ਨੂੰ ਭੇਜਦੇ ਨੇ ਹੋਸਟਲਾਂ ਦੇ ਵਿੱਚ, ਪਰ ਉੱਥੇ ਜਾ ਕੇ ਜੇ ਬੱਚਿਆਂ ਦੇ ਪੈਰ ਥਿੜਕ ਜਾਣ,
ਫਿਰ ਬਾਪੂ ਦੀ ਪੱਗ ਜਿਹੜੀ ਹੈ
ਉਹ ਦਾਗੀ ਹੋ ਜਾਂਦੀ ਹੈ। ਬੱਚਾ ਮਾਂ ਬਾਪ ਦੇ ਨਾਲ ਅੱਖਾਂ ਮਿਲਾਉਣ ਜੋਗਾ ਨਹੀਂ ਰਹਿੰਦਾ ਔਰ ਕਹਾਣੀ ਸਾਰੀ ਗਲਤ ਹੋ ਜਾਂਦੀ ਹੈ। ਜੇ ਬੱਚਾ ਆਪਣੇ ਉੱਪਰ ਥੋੜ੍ਹਾ ਜਿਹਾ ਕੰਟਰੋਲ ਕਰਕੇ ਆਪਣੀ ਜ਼ਿੰਦਗੀ ਨੂੰ ਸਾਦੇ ਤਰੀਕੇ ਨਾਲ ਜੀ ਕੇ ਆਪਣਾ ਸਮਾਂ ਕੱਢ ਲਵੇ, ਥੋੜ੍ਹੇ ਪੈਸਿਆਂ 'ਚ ਗੁਜ਼ਾਰਾ ਕਰ ਲਵੇ, ਤੇ ਪਿਆਰਿਓ, ਫਿਰ ਉਹਦੇ ਵਰਗਾ ਸਿਦਕ, ਉਹਦੇ ਵਰਗੀ ਇਮਾਨਦਾਰੀ, ਤੇ ਬਾਪੂ ਦੀ ਫਰਲੇ ਵਾਲੀ ਪੱਗ ਵੀ ਉੱਚੀ ਹੋ ਜਾਂਦੀ ਹੈ, ਦਾਗ ਨਹੀਂ ਲੱਗਦਾ। ਸੋ ਇਸ ਤਰੀਕੇ ਦੇ ਨਾਲ ਇੱਕ ਬੜੀ ਸਿੱਖਿਆਦਾਇਕ ਕਹਾਣੀ ਆਪ ਜੀ ਨਾਲ ਸਾਂਝੀ ਕੀਤੀ ਹੈ। ਸਤਿਗੁਰੂ ਜੀ ਕਿਰਪਾ ਕਰਨ, ਸਾਰੇ ਕਹਾਣੀ ਚੰਗੀ ਲੱਗੇ ਤੇ ਪਿਆਰਿਓ, ਸਾਡੇ YouTube channel Guru 13 ਨੂੰ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ ਤੇ ਕਮੈਂਟ ਕਰਕੇ ਸਾਡੀਆਂ ਹੋਈਆਂ ਭੁੱਲਾਂ ਨੂੰ ਜ਼ਰੂਰ ਦੱਸਿਓ, ਤਾਂ ਕਿ ਆਪ ਜੀ ਦੇ ਨਾਲ ਇਸੇ ਤਰ੍ਹਾਂ ਹੀ ਸਾਂਝ ਪਾਉਂਦੇ ਰਹੀਏ। ਉਹ ਸਤਿਗੁਰੂ ਜੀ ਕਿਰਪਾ ਕਰਨ। ਆਓ ਗੱਜ ਕੇ ਫਤਿਹ ਗਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।